ਦੇਖੋ ਜੀ, ਤੁਸੀਂ ਕਦੇ ਕਿਸਾਨ ਨੂੰ ਰਾਤ ਨੂੰ 2 ਵਜੇ ਪਾਣੀ ਲਾਉਂਦਾ, ਉਹ ਵੀ ਕਿਸਾਨ ਹੀ ਹੈ ਕਿ ਕਿਸਾਨ ਹਰ ਵੇਲੇ ਲਿਬੜੀਆਂ ਲੱਤਾਂ 'ਚ ਹੀ ਰਹੇ ਰੇਤੇ 'ਚ? ਇੱਥੇ ਬਾਰਡਰਾਂ ਦੇ ਉੱਤੇ ਕੋਈ ਥੱਲੇ ਗੱਦੇ ਸਿੱਟੀ ਪਿਆ, ਕੋਈ ਕਿਵੇਂ ਪਿਆ ਕਿਵੇਂ ਪਿਆ, ਉਹ ਵੀ ਉਹੀ ਕਿਸਾਨ ਹੀ ਰੁਲ ਰਿਹਾ ਇੱਥੇ। ਕਮੇਟੀਆਂ ਦਾ ਜਦੋਂ 21 ਦੇ ਵਿੱਚ ਅਸੀਂ ਅੰਦੋਲਨ ਖਤਮ ਕਰਕੇ ਆਏ ਆ, ਉਦੋਂ ਵੀ ਸਰਕਾਰ ਨੇ ਕਿਹਾ ਸੀ ਅਸੀਂ ਕਮੇਟੀਆਂ ਬਣਾਵਾਂਗੇ। ਜਿੰਨੀਆਂ ਸਾਡੀਆਂ ਮੰਗਾਂ ਸੀ, ਚਿੱਪ ਵਾਲੇ ਮੀਟਰ ਸੀ ਜਾਂ ਮੰਨ ਲਾ ਹੋਰ ਸਾਡੇ ਕਿਸਾਨਾਂ ਤੇ ਪਰਚੇ ਸੀਗੇ ਜਾਂ ਹੋਰ ਵੀ ਕੋਈ ਸੀ, ਸਾਨੂੰ ਲਿਖਤੀ ਰੂਪ 'ਚ ਦਿੱਤਾ ਹੋਇਆ ਸਰਕਾਰ ਨੇ। ਅੱਜ ਤੱਕ ਸਰਕਾਰ ਨੇ ਕਿਹੜੀ ਚੀਜ਼ ਤੇ ਲਾਗੂ ਕੀਤਾ?
ਤਾਂ ਉਦੋਂ ਵਿਰੋਧ ਦੇ ਵਿੱਚ ਫਿਰ ਅਸੀਂ ਉਹਨਾਂ ਨੂੰ ਘੇਰਾਬੰਦੀ ਕੀਤੀ ਉਹਨਾਂ ਦੀ। ਭਾਜਪਾ ਦੇ ਕੱਪੜੇ ਵੀ ਉਦੋਂ ਐਮਐਲਏ ਦੇ ਇਸ ਕਰਕੇ ਪਾੜੇ ਸੀ ਕਿਉਂਕਿ ਦਿੱਲੀ ਦੇ ਵਿੱਚ ਅੰਦੋਲਨ ਚੱਲ ਰਿਹਾ ਸੀ। ਸਾਡੇ ਕਿਸਾਨਾਂ ਨਾਲ ਹੋ ਰਿਹਾ, ਕਿੰਨਿਆਂ ਦੇ ਜਿਹੜੇ ਕਿਸਾਨ ਆ ਸਾਡੇ ਫੱਟੜ ਹੋਏ ਆ। ਕੋਈ ਅਸੀਂ ਕਿਹੜਾ ਕੋਈ ਅੱਤਵਾਦੀ ਤਾਂ ਹੈ ਨਹੀਂ ਜਿਹੜੇ ਇਹਨਾਂ ਨੇ ਐਡੇ ਐਡੇ ਨਾਕੇ ਲਾਏ ਆ, ਬਾਰਡਰ ਸੀਲ ਕੀਤੇ ਆ। ਵਾਲੇ ਦਿਨਾਂ 'ਚ ਇਹਨਾਂ ਨੇ ਵੀ ਫਿਰ ਇਲੈਕਸ਼ਨਾਂ 'ਚ ਸਾਡੇ ਪਿੰਡਾਂ 'ਚ ਵੜਨਾ, ਤਾਂ ਇਸੇ ਤਰ੍ਹਾਂ ਫਿਰ ਇਹਨਾਂ ਦਾ ਸਵਾਗਤ ਅਸੀਂ ਵੀ ਪਾਥੀਆਂ ਨਾਲ ਤੇ ਡਲਿਆਂ ਨਾਲ ਹੀ ਕਰਾਂਗੇ। ਤਾਂ ਜਿਹੜੇ ਰੋਡ ਆ, ਜਿਹੜੇ ਆਮ ਜਨਤਾ ਵੀ ਬਹੁਤ ਤੰਗ ਪਰੇਸ਼ਾਨ ਹੋ ਰਹੀ ਹੈ, ਜਿਹੜੀ ਇਹਨਾਂ ਨੇ ਮੇਨ ਰੋਡ ਆ ਜਿਹੜੇ ਬੰਦ ਕਰ ਛੱਡੇ ਆ। ਅਸੀਂ ਚੁਣ ਕੇ ਇਹਨਾਂ ਨੂੰ ਬਿਠਾਇਆ ਤੇ ਸਾਡੇ ਹੁਣ ਦੁਸ਼ਮਣ ਬਣੇ ਬੈਠੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਇਹ ਚੀਜ਼ਾਂ ਦਾ ਜਿਹੜਾ ਖਮਿਆਜਾ ਭੁਗਤਣਾ ਪਊਗਾ।
ਕੋਈ ਵੀ ਸਰਕਾਰ ਬਣੀ ਹੈ ਪੰਜਾਬ 'ਚ, ਝਾੜੂ ਬਣਿਆ, ਠੀਕ ਹੈ, ਪਹਿਲਾਂ ਕਾਂਗਰਸ ਬਣੀ ਹੈ, ਪਹਿਲਾਂ ਅਕਾਲੀ ਰਹੇ ਆ 10 ਸਾਲ। ਇਹਨਾਂ ਨੇ ਦੱਸੋ ਕੀ ਕਿਸਾਨ ਨਾਲ ਕੀਤਾ? ਕਿਸਾਨਾਂ ਨੂੰ ਇਹਨਾਂ ਨੇ ਮਾਰਤਾ। ਹਰੀ ਕ੍ਰਾਂਤੀ ਨੇ ਵੀ ਸਾਨੂੰ ਮਾਰਿਆ ਹੀ ਹੈ। ਹਰੀ ਕ੍ਰਾਂਤੀ ਅਸੀਂ ਨਾਲ ਤਾਂ ਆਪਣੀਆਂ ਜ਼ਮੀਨਾਂ ਇਹਨਾਂ ਨੇ ਸਾਡੀਆਂ ਬੇਕਾਰ ਕਰਾਤੀਆਂ ਜ਼ਹਿਰ ਪਾ ਪਾ ਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਕਿਸਾਨਾਂ ਦਾ ਇੱਕ ਵੱਖਰਾ ਰੰਗ ਦਿਖਾਉਣ ਜਾ ਰਿਹਾ ਤੁਹਾਨੂੰ, ਕਿਉਂਕਿ ਜਦੋਂ ਦਿੱਲੀ ਦੇ ਬਾਰਡਰ ਤੇ ਪਹੁੰਚੇ ਸੀ ਤੇ 2020 ਦੇ ਵਿੱਚ ਧਰਨੇ ਦੇ ਉੱਤੇ, ਉਦੋਂ ਕਿਸਾਨਾਂ ਨੇ ਆਪਣੇ ਆਰਾਮਦਾਇਕ ਲਈ, ਆਰਾਮ ਦੇ ਲਈ ਵਧੀਆ ਵਧੀਆ ਸਿਸਟਮ, ਵਧੀਆ ਘਰ ਇੱਕ ਤਰ੍ਹਾਂ ਦੇ ਬਣਾ ਲਏ ਸੀ। ਇੱਕ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ, ਇਹ ਪੱਖਾ ਲੱਗਿਆ ਹੋਇਆ, ਉੱਪਰ ਫਾਈਬਰ ਪਿਆ ਹੋਇਆ, ਇਧਰ ਏਸੀ ਵੀ ਲਾਇਆ ਹੋਇਆ। ਕਿਸਾਨ ਫੁੱਲ ਸਹੂਲਤਾਂ ਮਾਣਦੇ ਨੇ। ਕਿਸਾਨ ਇੱਕ ਪਾਸੇ ਤਾਂ ਕਹਿੰਦੇ ਅਸੀਂ ਦੁਖੀ ਹਾਂ, ਦੂਜੇ ਪਾਸੇ ਕਿਸਾਨ ਏਸੀ ਲਾ ਕੇ ਟਰਾਲੀ 'ਚ ਪੈਂਦੇ ਨੇ।
ਦੇਖੋ ਜੀ, ਤੁਸੀਂ ਕਦੇ ਕਿਸਾਨ ਨੂੰ ਰਾਤ ਨੂੰ 2 ਵਜੇ ਪਾਣੀ ਲਾਉਂਦਾ, ਉਹ ਵੀ ਕਿਸਾਨ ਹੀ ਹੈ ਕਿ ਕਿਸਾਨ ਹਰ ਵੇਲੇ ਲਿਬੜੀਆਂ ਲੱਤਾਂ 'ਚ ਹੀ ਰਹੇ ਰੇਤੇ 'ਚ? ਜੇ ਉਹ ਕਮਾਈ ਕਰਦਾ ਤਾਂ ਉਹਨੂੰ ਕਿਤੇ ਨਾ ਕਿਤੇ ਜਦੋਂ ਹਰ ਇੱਕ ਕੋਈ ਵੀ ਮੰਨ ਲਓ ਬੰਦਾ ਹੈਗਾ ਐਸ਼ ਕਰਦਾ ਨਾ ਆਪਦੀ ਕਮਾਈ ਕਰਕੇ, ਤੇ ਕਿਸਾਨ ਨਹੀਂ ਕਰ ਸਕਦਾ? ਕਿਸਾਨ ਦਾ ਕਹੇ ਜਾਂ ਮਹਿਕਮਾ, ਉਹਦੀ ਕਿਤੇ ਛੁੱਟੀ ਨਹੀਂ ਗਈ, ਦਿਨ ਰਾਤ ਹਰ ਵੇਲੇ। ਐਤਵਾਰ ਨੂੰ ਮੁਲਾਜ਼ਮ ਨੂੰ ਵੀ ਛੁੱਟੀ ਹੁੰਦੀ, ਸਰਕਾਰੀ ਛੁੱਟੀ ਵੀ ਆਉਂਦੀ ਹੈ, ਪਰ ਕਿਸਾਨੀ ਮਹਿਕਮੇ 'ਚ ਜਾਂ ਮਜ਼ਦੂਰੀ 'ਚ ਕਿਸੇ ਨੂੰ ਛੁੱਟੀ ਨਹੀਂ ਆਉਂਦੀ ਗੀ।
ਕੀ ਲੱਗਦਾ, ਗੱਲਾਂ ਆਉਂਦੀਆਂ ਨੇ ਵੀ ਕਿਸਾਨ ਤਾਂ ਖੀਰਾਂ ਖਾਂਦੇ ਨੇ, ਕਿਸਾਨ ਤਾਂ ਪੂੜੇ ਖਾਂਦੇ ਨੇ, ਇੱਕ ਪਾਸੇ ਕਿਸਾਨ ਜਿਹੜਾ ਰੁਲਦਾ ਉਹਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਦਿੰਦਾ।
ਦੇਖੋ ਜੀ, ਅਸੀਂ 250 ਕਿਲੋਮੀਟਰ ਤੋਂ ਚੱਲ ਕੇ ਆਏ ਹਾਂ। ਅਸੀਂ ਗਿੱਦੜਬਾਹਾ ਤੋਂ 3:30 ਵਜੇ ਚੱਲੇ ਸੀਗੇ, ਰਾਤ ਦੇ 2 ਵਜੇ ਖਨੌਰੀ ਬਾਰਡਰ ਤੇ ਪਹੁੰਚੇ ਹਾਂ ਤੇ ਲੋਕ ਆਰਾਮ ਨਾਲ ਹੀਟਰ ਛੱਡ ਕੇ ਰਜਾਈਆਂ 'ਚ ਪਏ ਆ ਤੇ ਅਸੀਂ ਦੇਖੋ ਇੱਥੇ ਬਾਰਡਰਾਂ ਦੇ ਉੱਤੇ ਕੋਈ ਥੱਲੇ ਗੱਦੇ ਸਿੱਟੀ ਪਿਆ, ਕੋਈ ਕਿਵੇਂ ਪਿਆ ਕਿਵੇਂ ਪਿਆ, ਉਹ ਵੀ ਉਹੀ ਕਿਸਾਨ ਹੀ ਰੁਲ ਰਿਹਾ ਇੱਥੇ। ਜਿਹੜੇ ਵੱਡੇ ਵੱਡੇ ਲੋਕ ਆ ਜਾਂ ਹੋਰ ਘਰਾਣੇ ਆ, ਉਹ ਆਰਾਮ ਨਾਲ ਮਹਿਲਾਂ 'ਚ ਪਏ, ਕੋਠੀਆਂ 'ਚ ਪਏ ਆ। ਖੇਤੀ ਕਰਦਾ ਵੀ ਕਿਸਾਨ ਰੁਲਦਾ ਤੇ ਸੰਘਰਸ਼ ਲਈ ਵੀ ਕਿਸਾਨ ਹੀ ਰੁਲਦਾ।
ਕਿਵੇਂ ਲੱਗਦਾ ਜਦੋਂ ਕੱਲ ਮੀਟਿੰਗ ਹੋਈ ਜਿਹੜੀ ਚੌਥੇ ਦੌਰ ਦੀ, ਉਹਦੇ ਵਿੱਚ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ, ਪਰ ਇੱਕ ਮੰਗ ਤੇ ਅੜ ਗਿਆ ਪੇਚਾ ਵੀ MSP ਨਹੀਂ ਅਸੀਂ ਦੇ ਸਕਦੇ, ਇਹ 2-2.5 ਮਹੀਨੇ 3 ਮਹੀਨੇ ਲੱਗਣਗੇ, ਕਮੇਟੀਆਂ ਬਣਾਉਣਗੀਆਂ, ਫਿਰ ਕਿਸਾਨ ਕਿਉਂ ਨਹੀਂ ਮੰਨਦੇ?
ਕਮੇਟੀਆਂ ਦਾ ਜਦੋਂ 21 ਦੇ ਵਿੱਚ ਅਸੀਂ ਅੰਦੋਲਨ ਖਤਮ ਕਰਕੇ ਆਏ ਆ, ਉਦੋਂ ਵੀ ਸਰਕਾਰ ਨੇ ਕਿਹਾ ਸੀ ਅਸੀਂ ਕਮੇਟੀਆਂ ਬਣਾਵਾਂਗੇ। ਜਿੰਨੀਆਂ ਸਾਡੀਆਂ ਮੰਗਾਂ ਸੀ, ਚਿੱਪ ਵਾਲੇ ਮੀਟਰ ਸੀ ਜਾਂ ਮੰਨ ਲਾ ਹੋਰ ਸਾਡੇ ਕਿਸਾਨਾਂ ਤੇ ਪਰਚੇ ਸੀਗੇ ਜਾਂ ਹੋਰ ਵੀ ਕੋਈ ਸੀ, ਸਾਨੂੰ ਲਿਖਤੀ ਰੂਪ 'ਚ ਦਿੱਤਾ ਹੋਇਆ ਸਰਕਾਰ ਨੇ। ਅੱਜ ਤੱਕ ਸਰਕਾਰ ਨੇ ਕਿਹੜੀ ਚੀਜ਼ ਤੇ ਲਾਗੂ ਕੀਤਾ, ਪਹਿਰਾ ਦਿੱਤਾ ਸਾਨੂੰ ਦੱਸੇ ਸਰਕਾਰ ਨੇ ਲਾਗੂ ਕਰਤਾ। ਹੇਠਲੇ ਪਾਸੇ ਸੂਬਾ ਸਰਕਾਰਾਂ ਧੜਾ ਧੜ ਮੀਟਰ ਲਾ ਰਹੀਆਂ ਲੋਕਾਂ ਤੇ, ਜਿਹੜਾ ਕਿ ਐਡਾ ਕੈਂਸਰ ਨਾਲੋਂ ਵੀ ਮਾੜੀ ਬਿਮਾਰੀ ਆ ਉਹ ਜਿਹੜਾ ਚਿੱਪ ਵਾਲਾ ਮੀਟਰ ਹੈ। ਤੇ ਅਸੀਂ ਕਿਵੇਂ ਵਿਸ਼ਵਾਸ ਕਰ ਲਈਏ ਵੀ ਸਰਕਾਰ ਸਾਨੂੰ ਦੇਊਗੀ ਉਹ ਚੀਜ਼ ਜਿਹੜੀ ਮੰਗ ਤੇ ਅੜ ਗਏ ਉਹ?
ਇੱਕ ਅਸੀਂ ਨੌਜਵਾਨ ਆਗੂ ਨੂੰ ਦਿਖਾ ਰਹੇ ਹਾਂ, ਤੁਹਾਡੇ ਨਸ਼ਰ ਕਰ ਰਹੇ ਹਾਂ, ਜਿਹੜਾ ਭਾਜਪਾ ਦਾ MLA ਦੇ ਕੱਪੜੇ ਪਾੜੇ ਗਏ ਸੀ, ਸਾਡੇ ਨਾਲ ਮੌਜੂਦ ਨੇ, ਲੱਭ ਗਏ ਨੇ ਸਾਨੂੰ ਉਹ। ਹਾਂਜੀ ਬਾਈ ਜੀ, ਕਿਉਂ ਪਾੜੇ ਸੀ ਭਾਜਪਾ ਦੇ MLA ਦੇ ਕੱਪੜੇ?
ਭਾਜਪਾ ਦੇ ਕੱਪੜੇ ਵੀ ਉਦੋਂ MLA ਦੇ ਇਸ ਕਰਕੇ ਪਾੜੇ ਸੀ ਕਿਉਂਕਿ ਦਿੱਲੀ ਦੇ ਵਿੱਚ ਅੰਦੋਲਨ ਚੱਲ ਰਿਹਾ ਸੀ, ਤਾਂ ਉਦੋਂ ਸਾਡਾ ਮੁਕੰਮਲ ਬਾਈਕਾਟ ਸੀਗਾ ਵੀ ਜਿਹੜਾ BJP ਆ ਉਹਨੂੰ ਪਿੰਡਾਂ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਜਾਊਗਾ। ਪਰ ਉਹਦੇ ਵੱਲੋਂ ਵਾਰ-ਵਾਰ ਸਾਡੇ ਰੋਕਣ ਤੇ ਵੀ ਪ੍ਰਸ਼ਾਸਨ ਨੇ ਵੀ ਉਹਨਾਂ ਨੂੰ ਰੋਕਿਆ ਤੇ ਉਹ ਪ੍ਰੈਸ ਕਾਨਫਰੰਸ ਕਰਨ ਆਏ ਸੀ ਮਲੋਟ ਦੇ ਵਿੱਚ। ਉਹ ਕਹਿੰਦੇ ਅਸੀਂ ਇਸੇ ਤਰ੍ਹਾਂ ਹੀ ਆਵਾਂਗੇ ਮਲੋਟ ਦੇ ਵਿੱਚ, ਧੱਕੇ ਨਾਲ ਅਸੀਂ ਕਾਨਫਰੰਸ ਆਪਦੀ ਕਰਕੇ ਜਾਵਾਂਗੇ। ਤਾਂ ਉਦੋਂ ਵਿਰੋਧ ਦੇ ਵਿੱਚ ਫਿਰ ਅਸੀਂ ਉਹਨਾਂ ਨੂੰ ਘੇਰਾਬੰਦੀ ਕੀਤੀ ਉਹਨਾਂ ਦੀ। ਉਹਨਾਂ ਨੇ ਗੱਡੀ ਵੀ ਸਾਡੇ ਆਪਦੀ ਗੱਡੀ ਇਸ ਤਰ੍ਹਾਂ ਲਿਆ ਕੇ ਠੱਲੀ ਜਿਵੇਂ ਆਪਾਂ ਉੱਤੇ ਚੜਾਉਣੀ ਹੁੰਦੀ ਹੈ। ਤਾਂ ਉਦੋਂ ਫਿਰ ਗੁੱਸੇ 'ਚ ਆਏ ਸਾਰੇ ਲੋਕਾਂ ਨੇ ਉਹਦੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਤੇ ਕੱਪੜੇ ਵੀ ਪਾੜੇ ਗਏ।
ਕੀ ਲੱਗਦਾ 2024 ਦੀਆਂ ਚੋਣਾਂ ਆ ਰਹੀਆਂ ਨੇ, ਭਾਜਪਾ ਦੇ ਲੀਡਰਾਂ ਨਾਲ ਅਗਰ ਮੰਗਾਂ ਨਹੀਂ ਮੰਨਦੇ, ਉਹ ਜਿਹਾ ਸਲੂਕ ਫਿਰ ਵੀ ਹੋਣ ਵਾਲਾ ਜਾਂ ਕੋਈ ਹੋਰ ਰਣਨੀਤੀ ਹੋ?
ਨਹੀਂ, ਇਸੇ ਤਰ੍ਹਾਂ ਹੀ ਹੋਊਗਾ। ਜੇਕਰ ਜਿਵੇਂ ਹੁਣ ਸਾਡੇ ਕਿਸਾਨਾਂ ਨਾਲ ਹੋ ਰਿਹਾ, ਕਿੰਨਿਆਂ ਦੇ ਜਿਹੜੇ ਕਿਸਾਨ ਆ ਸਾਡੇ ਫੱਟੜ ਹੋਏ ਆ, ਕੋਈ ਅਸੀਂ ਕਿਹੜਾ ਕੋਈ ਅੱਤਵਾਦੀ ਤਾਂ ਹੈ ਨਹੀਂ ਜਿਹੜੇ ਇਹਨਾਂ ਨੇ ਐਡੇ ਐਡੇ ਨਾਕੇ ਲਾਏ ਆ, ਬਾਰਡਰ ਸੀਲ ਕੀਤੇ ਆ। ਹੁਣ ਇਹ ਪਲਾਸਟਿਕ ਦੀਆਂ ਗੋਲੀਆਂ ਮਾਰ ਰਹੇ ਆ, ਆਪਣੇ ਗੈਸ ਵਾਲੇ ਸਿੱਟ ਰਹੇ ਆ। ਤਾਂ ਆਉਣ ਵਾਲੇ ਦਿਨਾਂ 'ਚ ਇਹਨਾਂ ਨੇ ਵੀ ਫਿਰ ਇਲੈਕਸ਼ਨਾਂ 'ਚ ਸਾਡੇ ਪਿੰਡਾਂ 'ਚ ਵੜਨਾ, ਤਾਂ ਇਸੇ ਤਰ੍ਹਾਂ ਫਿਰ ਇਹਨਾਂ ਦਾ ਸਵਾਗਤ ਅਸੀਂ ਵੀ ਪਾਥੀਆਂ ਨਾਲ ਤੇ ਡਲਿਆਂ ਨਾਲ ਹੀ ਕਰਾਂਗੇ ਇਹਨਾਂ ਦਾ ਆਉਣ ਦੇ।
ਪ੍ਰਧਾਨ ਜੀ, ਕੀ ਲੱਗਦਾ ਜਿਹੜੀਆਂ ਕਮੇਟੀਆਂ ਬਣਾਉਂਦੀਆਂ ਸਰਕਾਰਾਂ, ਉਹਨਾਂ ਦੇ ਉੱਤੇ ਵਿਸ਼ਵਾਸ ਨਹੀਂ ਰਿਹਾ। ਇੱਕ ਪਾਸੇ ਸਵਾਮੀਨਾਥਨ ਨੂੰ ਭਾਰਤ ਰਤਨ ਨਾਲ ਨਵਾਜਿਆ ਜਾ ਰਿਹਾ, ਦੂਜੇ ਪਾਸੇ ਉਹਦੀਆਂ ਮੰਗਾਂ ਤੇ ਗੌਰ ਵੀ ਨਹੀਂ ਕੀਤੀ ਜਾ ਰਹੀ।
ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਬਣੀ ਨੂੰ 14 ਚ ਬਣੀ ਵੀ ਆ ਉਹ, ਤਾਂ ਸਰਕਾਰ ਨੇ ਲਾਗੂ ਹੀ ਨਹੀਂ ਕੀਤੀ। ਇਸੇ ਕਰਕੇ ਕਮੇਟੀਆਂ ਦੇ ਇਹਨਾਂ ਦੀ ਤੇ ਵਿਸ਼ਵਾਸ ਨਹੀਂ। ਇਹ ਸਰਕਾਰ ਮੁੜ ਕੇ ਫਿਰ ਠੰਡੇ ਬਸਤੇ 'ਚ ਪਾ ਦਿੰਦੀ ਹੈ, ਜਿਹੜੀਆਂ ਕਮੇਟੀਆਂ ਬਣਾ ਕੇ ਉਹਨਾਂ ਨੂੰ ਅਮਲ ਦੇ ਵਿੱਚ ਨਹੀਂ ਲਿਆਂਦਾ ਜਾਂਦਾ ਗਾ।
ਕਿੰਨਾ ਕੁ ਚੌਥਾ ਦਿਨ ਹੋ ਗਿਆ ਤੁਹਾਨੂੰ, ਕਿੰਨਾ ਕੁ ਔਖ ਨਾਲ ਤੁਸੀਂ ਕੱਟ ਰਹੇ ਹੋ? ਕਿਉਂਕਿ ਇੱਕ ਪਾਸੇ ਨੈੱਟ ਵੀ ਬੰਦ ਆ, ਦੁਨੀਆਦਾਰੀ ਤੋਂ ਕਟੇ ਹੋਏ ਹੋ ਤੁਸੀਂ, ਪਰਿਵਾਰ ਤੋਂ ਵੀ ਦੂਰ ਆ ਗਏ ਹੋ, ਕਿਵੇਂ ਲੱਗਦਾ, ਮਹਿਸੂਸ ਕਿਵੇਂ ਹੁੰਦਾ? ਬੱਚਿਆਂ ਦੀ ਯਾਦ ਨਹੀਂ ਕਿਤੇ ਆਉਂਦੀ?
ਔਖਾ ਤਾਂ ਹੈਗਾ ਜੀ ਸਾਰਾ, ਘਰ ਤੋਂ ਬਾਹਰ ਰਹਿਣਾ ਬਹੁਤ, ਕਿੰਨੀਆਂ ਵੀ ਚਾਹੇ ਅਸੀਂ ਆਪਦੀਆਂ ਸੁੱਖ ਸਹੂਲਤਾਂ ਵਾਸਤੇ ਕੀਤਾ ਕੁਛ, ਪਰ ਘਰ ਤੋਂ ਦੂਰ ਰਹਿਣਾ ਤਾਂ ਬਹੁਤ ਔਖਾ ਹੈਗਾ। ਇੱਥੇ ਨੈੱਟ ਵੀ ਇਹਨਾਂ ਨੇ, ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਵੀ ਆਪਣੇ ਲੋਕਤੰਤਰ ਆ, ਤਾਂ ਜਿੱਥੇ ਲੋਕਤੰਤਰ ਦੇਸ਼ ਹੋਵੇ ਉੱਥੇ ਫਿਰ ਇਸ ਤਰ੍ਹਾਂ ਲੋਕਾਂ ਨਾਲ ਧੱਕਾ ਨਹੀਂ ਕੀਤਾ ਜਾਂਦਾ। ਨੈੱਟ ਬੰਦ ਕਰੀ ਖੜ੍ਹੇ ਆ, ਤਾਂ ਜਿਹੜਾ ਇਹ ਆਪਣਾ ਰੋਸ ਮੁਜ਼ਾਹਰਾ, ਇਹ ਵੀ ਆਜ਼ਾਦੀ ਹੁੰਦੀ ਹੈ ਲੋਕਤੰਤਰ ਦੇ ਵਿੱਚ, ਆਪਾਂ ਕਰ ਸਕਦੇ ਹਾਂ, ਪਰ ਇਹ ਸਰਕਾਰਾਂ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਤਾਂ ਜਿਹੜੇ ਰੋਡ ਆ, ਜਿਹੜੇ ਆਮ ਜਨਤਾ ਵੀ ਬਹੁਤ ਤੰਗ ਪਰੇਸ਼ਾਨ ਹੋ ਰਹੀ ਹੈ, ਜਿਹੜੀ ਇਹਨਾਂ ਨੇ ਮੇਨ ਰੋਡ ਆ ਜਿਹੜੇ ਬੰਦ ਕਰ ਛੱਡੇ ਆ। ਤਾਂ ਸਾਡੀਆਂ ਅਸੀਂ ਚੁਣ ਕੇ ਇਹਨਾਂ ਨੂੰ ਬਿਠਾਇਆ ਤੇ ਸਾਡੇ ਹੀ ਹੁਣ ਦੁਸ਼ਮਣ ਬਣੇ ਬੈਠੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਇਹ ਚੀਜ਼ਾਂ ਦਾ ਜਿਹੜਾ ਖਮਿਆਜਾ ਭੁਗਤਣਾ ਪਊਗਾ।
ਸਾਡੇ ਨਾਲ ਹੋਰ ਵੀ ਨੌਜਵਾਨ ਜੁੜੇ ਹੋਏ ਨੇ। ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ? ਇੱਕ ਪਾਸੇ ਸਰਕਾਰਾਂ ਕਹਿ ਰਹੀਆਂ ਨੇ ਵੀ ਅਸੀਂ ਤੁਹਾਨੂੰ ਸੁੱਖ ਸਹੂਲਤਾਂ ਦੇਵਾਂਗੇ, ਕਿਸਾਨ ਨੂੰ 6000 ਰੁਪਈਆ ਦੇ ਰਹੇ ਹਾਂ ਅਸੀਂ ਸਾਲ ਦਾ, 2-2 ਹਜ਼ਾਰ ਕਰਕੇ। ਇੱਕ ਪਾਸੇ ਸਰਕਾਰਾਂ ਲਾਠੀ ਚਾਰਜ ਕਰਦੀਆਂ ਨੇ, ਦੂਜੇ ਪਾਸੇ ਕਹਿੰਦੇ ਨੇ ਅਸੀਂ ਦੁੱਗਣੀ ਆਮਦਨ ਕਰਤੀ।
ਸਾਨੂੰ ਕੋਈ 2000 ਦੀ ਲੋੜ ਨਹੀਂ ਬਾਈ ਜੀ, ਅਸੀਂ ਕੋਈ ਭੀਖ ਨਹੀਂ ਮੰਗਦੇ ਇਹਨਾਂ ਤੋਂ, ਠੀਕ ਹੈ। ਇਹ 2-2 ਹਜ਼ਾਰ ਦੇ ਕੇ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਸਾਡੀਆਂ ਜ਼ਮੀਨਾਂ ਨੱਪਣੀਆਂ ਇਹਨਾਂ ਨੇ, ਠੀਕ ਹੈ। ਅਸੀਂ ਵੀ ਗਲਤ ਹੋ ਗਏ, ਅਸੀਂ ਆਪਦੇ ਜਵਾਕ ਬਾਹਰ ਭੇਜੀ ਜਾਂਦੇ ਹਾਂ, ਅਸੀਂ ਇੱਥੇ ਇਹਨਾਂ ਦੇ ਨਾਕੇ ਦਮ ਕਰਕੇ ਇਹਨਾਂ ਨੂੰ ਵੜਨ ਨਾ ਦੇ ਜੇ ਪਿੰਡਾਂ 'ਚ, ਇਹਨਾਂ ਦੇ ਮਾਰ ਕੇ ਡਲੇ। ਕੋਈ ਵੀ ਸਰਕਾਰ ਬਣੀ ਹੈ, ਪੰਜਾਬ 'ਚ ਝਾੜੂ ਬਣਿਆ, ਠੀਕ ਹੈ। ਪਹਿਲਾਂ ਕਾਂਗਰਸ ਬਣੀ ਹੈ, ਪਹਿਲਾਂ ਅਕਾਲੀ ਰਹੇ ਆ 10 ਸਾਲ। ਇਹਨਾਂ ਨੇ ਦੱਸੋ ਕੀ ਕਿਸਾਨ ਨਾਲ ਕੀਤਾ? ਕਿਸਾਨਾਂ ਨੂੰ ਇਹਨਾਂ ਨੇ ਮਾਰਤਾ। ਸਾਡਾ ਪਾਣੀ ਕਿੱਧਰ ਨੂੰ ਜਾ ਰਿਹਾ? ਇਹਨਾਂ ਦੀ ਜਿਹੜੀ ਭਾਰਤਮਾਲਾ ਰੋਡ ਹੈ, ਉਹਦਾ ਕੀ ਮੋਟਿਵ ਹੈ? ਪੰਜਾਬ ਵਿੱਚ ਦੀ ਜਾਣਾ ਨਾ ਰਸਤਾ ਜਿਹੜਾ ਜਾਣਾ ਹੈ ਅਫਗਾਨਿਸਤਾਨ ਤੱਕ ਸਾਰਾ ਗਾਂਹ ਜਾਣਾ, ਠੀਕ ਹੈ। ਉਹਦੇ ਤੇ ਵਪਾਰ ਲੈਣ ਇਹਨਾਂ ਨੇ ਆਪਦੇ ਅਡਾਨੀਆਂ ਅੰਬਾਨੀਆਂ ਨੂੰ ਕਾਇਮ ਕਰਨਾ ਤੇ ਸਾਨੂੰ ਮਾਰਨਾ। ਸਾਡੇ ਹੱਥਾਂ 'ਚ ਇਹਨਾਂ ਨੇ ਟਿਫਨ ਫੜਾਉਣੇ ਆ ਜੇ ਅਸੀਂ ਨਾ ਜਾਗੇ, ਜੇ ਨਾ ਇਹ ਕੰਮ ਕੀਤੇ, ਨਾ ਇਹਨਾਂ ਦੇ ਛਿੱਤਰ ਮਾਰੇ।
ਕਿਸਾਨ ਕਿਉਂ ਲਾਲਚ ਕਰਦਾ? ਥੋੜੇ ਚੰਦ ਪੈਸਿਆਂ ਪਿੱਛੇ ਆਪਣੀਆਂ ਜ਼ਮੀਨਾਂ ਕਿਉਂ ਦਿੰਦੇ ਨੇ?
ਬਾਈ ਜੀ, ਕਿਸਾਨ ਦੀ ਮਜਬੂਰੀ ਬਣ ਗਈ। ਕਿਸਾਨ ਦੀ ਮਜਬੂਰੀ ਆਪਾਂ ਨੂੰ ਦਿਖ ਜਾਂਦਾ ਵੀ ਕਿਸਾਨ ਯਾਰ ਵੱਡੇ ਟਰੈਕਟਰ ਲੈ ਲੇ, ਕਿਸਾਨ ਨੇ ਹਲ 13 13 ਬਣਾ ਲਏ, ਟਰਾਲੀਆਂ ਵੱਡੀਆਂ ਬਣਾ ਲਈਆਂ। ਯਾਰ ਉਹੀ ਬਲਦਾਂ ਤੇ ਹੀ ਕਰੀ ਜੇ। ਪਹਿਲਾਂ ਸਾਡੇ ਬਾਪੂਆਂ ਨੇ, ਸਾਡੇ ਬਜ਼ੁਰਗਾਂ ਨੇ ਟਿੱਬੇ ਹੁੰਦੇ ਸੀਗੇ, ਪੱਧਰ ਕੀਤੇ, ਠੀਕ ਹੈ। ਉਦੋਂ ਬਾਅਦ ਬੋਤਿਆਂ ਨਾਲ ਹਲ ਹੁਲ ਵਾਹ ਕੇ ਅੱਗੇ ਵੀ ਜਿਹਦੇ ਕੋਲ 10 ਕਿੱਲੇ ਜ਼ਮੀਨ ਸੀ ਉਹ ਚੋਂ 4 ਕਿੱਲੇ ਖੇਤੀ ਹੁੰਦੀ ਸੀਗੀ, 6 ਕਿੱਲੇ ਤਾਂ ਕਹਿੰਦੇ ਵੀ ਉਵੇਂ ਸਾਵੀਂ ਰਹਿ ਗਈ ਧਰਤੀ, ਠੀਕ ਹੈ, ਬਰਾਨੀ ਰਹਿ ਗਈ। ਮੋਟਰਾਂ ਮਾਟਰਾਂ ਲੱਗ ਗਈਆਂ, ਚੱਲ ਸਿਸਟਮ ਹੋ ਗਿਆ। ਹੁਣ ਫਸਲ ਹੋਣ ਲੱਗ ਗਈ, ਪਰ ਫਸਲ ਹੁਣ ਅੱਜ ਦੀ ਮਹਿੰਗਾਈ ਵੇਖੋ ਬਾਈ ਜੀ ਕੀ ਹੈ। ਇੱਕ ਕਿੱਲਾ ਜੇ ਆਪਾਂ ਤਿਆਰ ਕਰਦੇ ਹਾਂ, ਇੱਕ ਕਿੱਲੇ ਦੇ ਵਿੱਚ 50,000 ਰੁਪਇਆ ਖਰਚਾ ਆਉਂਦਾ ਤੇ 70,000 ਦੀ ਫਸਲ ਹੁੰਦੀ ਹੈ, ਠੀਕ ਹੈ। ਫਿਰ ਗੜੇਮਾਰੀ ਪੈ ਜਾਂਦੀ ਹੈ, ਕਦੇ ਗਰਮੀ ਪੈ ਗਈ, ਝਾੜ ਘਟ ਗਿਆ, ਠੀਕ ਹੈ।
ਕੀ ਕੀ ਕਿਸਾਨ ਕਿਉਂ ਨਹੀਂ ਸੰਦੇਸ਼ ਦਿੰਦੇ ਉਰੇ ਰੋਲਣ ਦੀ ਬਜਾਏ ਪੈਦਾਵਾਰ ਘਟਾ ਕੇ ਕਿਤੇ ਨਾ ਕਿਤੇ ਸਰਕਾਰਾਂ ਦੇ ਨੱਕ 'ਚ ਦਮ ਕਰਕੇ ਸਰਕਾਰ ਇਹੀ ਸਰਕਾਰਾਂ ਕਹਿਣ ਵੀ ਹਰੀ ਕ੍ਰਾਂਤੀ ਲਿਆਓ।
ਬਾਈ ਜੀ ਖਰਚੇ ਬਹੁਤ ਹੈ, ਠੀਕ ਹੈ। ਹਰੀ ਕ੍ਰਾਂਤੀ ਨੇ ਵੀ ਸਾਨੂੰ ਮਾਰਿਆ ਹੀ ਹੈ। ਹਰੀ ਕ੍ਰਾਂਤੀ ਅਸੀਂ ਨਾਲ ਤਾਂ ਆਪਣੀਆਂ ਜ਼ਮੀਨਾਂ ਇਹਨਾਂ ਨੇ ਸਾਡੀਆਂ ਬੇਕਾਰ ਕਰਾਤੀਆਂ, ਜ਼ਹਿਰ ਪਾ ਪਾ ਕੇ, ਜ਼ਹਿਰ ਹੀ ਪਾ ਲਿਆ ਸੀ, ਕੈਂਸਰ ਪੰਜਾਬ 'ਚ ਵੱਧ ਗਿਆ, ਪਾਣੀ ਸਾਡੇ ਮਾੜੇ ਹੋ ਗਏ, ਪੀਣ ਯੋਗ ਰਹੇ ਨਹੀਂ। ਹੁਣ ਸਾਡੇ ਉਹ ਇਹਨਾਂ ਨੇ ਪਾਲਿਸੀ ਬਹੁਤ ਤਕੜੀ ਸੀ, ਸਾਨੂੰ ਸਮਝ ਨਹੀਂ ਆਈ, ਸਾਨੂੰ ਸਮਝ ਨਹੀਂ ਆਈ, ਪਾਲਿਸੀ ਨੇ ਤਕੜੀ ਸੀ। ਹੌਲੀ ਹੌਲੀ ਇਹਨਾਂ ਨੇ ਸਾਨੂੰ ਨਾ ਮਿੱਠੇ ਲਾਲਚ ਦੇ ਦੇ ਕੇ, ਦੇ ਦੇ ਕੇ ਸਾਨੂੰ ਖਤਮ ਕਰਨ ਦੇ। ਇਹਨਾਂ ਨੂੰ ਇੱਕੋ ਇੱਕ ਡਰ ਹੈ ਵੀ ਪੰਜਾਬੀ ਕੌਮ ਹੈ ਜਿਹੜੀ ਸਾਡੇ ਨੱਕ 'ਚ ਦਮ ਕਰਦੀ ਹੈ। ਆਜ਼ਾਦੀ ਵੀ ਅਸੀਂ 98% ਕੁਰਬਾਨੀਆਂ ਸਾਡੀਆਂ ਹੈ ਪੰਜਾਬੀਆਂ ਦੀਆਂ। ਇਹਨਾਂ ਨੇ ਸਾਨੂੰ ਮਾਰਨਾ ਤਾਂ ਹੀ ਆ ਵੀ ਇਹਨਾਂ ਨੂੰ ਖਤਮ ਕਰ ਦਿਓ, ਤੇ ਦੂਜਿਆਂ ਨੂੰ ਤਾਂ ਆਪਾਂ ਨੂੰ ਪਤਾ ਹੈ ਬਿਹਾਰ ਬਹੂਰ 'ਚ ਕੀ ਕਰੀ ਜਾਂਦੇ, ਇਹ ਰੋਲੀ ਜਾਂਦੇ ਆ।
ਸਾਨੂੰ ਪੰਜਾਬੀਆਂ ਨੂੰ ਮਾਰਨਾ ਚਾਹੁੰਦੀਆਂ ਨੇ ਸਰਕਾਰਾਂ। ਪੰਜਾਬੀ ਦੀ ਅਣਖ ਤੇ ਜਦੋਂ ਬਣਦੀ ਹੈ, ਪੰਜਾਬੀ ਜਾਗਦਾ, ਫਿਰ ਸਰਕਾਰਾਂ ਨੂੰ ਵਖਤ ਪਾ ਦਿੰਦੇ ਨੇ। ਪਰ ਹੁਣ ਕਿਸਾਨ ਸਮਝ ਚੁੱਕੇ ਨੇ, ਚਾਹੇ ਸੁੱਖ ਸਹੂਲਤਾਂ ਨਾਲ ਲੈਸ ਇਹ ਟਰਾਲੀ ਆ, ਪਰ ਘਰੋਂ ਦੂਰ ਰਹਿਣਾ ਬਹੁਤ ਔਖਾ। ਉਹ ਲੀਡਰ ਜਿਹੜੇ ਏਸੀਆਂ 'ਚ ਬਹਿ ਕੇ ਕਾਨੂੰਨ ਬਣਾਉਂਦੇ ਨੇ ਇਹਨਾਂ ਲਈ, ਉਹਨਾਂ ਨੂੰ ਪਤਾ ਨਹੀਂ ਵੀ ਇਹ ਕਿਵੇਂ ਸੰਘਰਸ਼ੀ ਲੋਕ ਨੇ, ਸੱਪ ਦੀ ਸਿਰੀ ਤੋਂ ਕਿਵੇਂ ਨੋਟ ਚੱਕਦੇ ਨੇ। 12-12 ਵਜੇ, 1-1 ਵਜੇ ਰਾਤ ਨੂੰ ਲਾਈਟ ਆਉਂਦੀ ਹੈ ਜਦੋਂ, ਇੱਕ ਤਰ੍ਹਾਂ ਦਾ ਇਹ ਠੀਕਰੀ ਪਹਿਰਾ ਦਿੰਦੇ ਨੇ ਲਾਈਟ ਦੇ ਦੁਆਲੇ, ਫਿਰ ਜਾ ਕੇ ਕਿਤੇ ਫਸਲ ਆਉਂਦੀਆਂ ਨੇ। ਪਰ ਉਹਦਾ ਫਸਲ ਜਦੋਂ ਪੱਕਦੀ ਆ, ਉਹਨੂੰ ਮੰਡੀ ਦੇ ਵਿੱਚ ਗੇਰਦੇ ਨੇ ਤਾਂ ਉਹਦਾ ਮੁੱਲ ਕਿਸਾਨ ਵੱਲੋਂ ਤੈਅ ਨਹੀਂ ਹੁੰਦਾ। ਨਿੱਕੇ ਤੋਂ ਨਿੱਕਾ ਦੁਕਾਨਦਾਰ ਵੀ ਆਪਦੀ ਚੀਜ਼ ਦਾ ਮੁੱਲ ਆਪ ਤੈਅ ਕਰਦਾ। ਇਹ ਸਰਕਾਰਾਂ ਨੂੰ ਸੋਚਣਾ ਹੋਊਗਾ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D5 channel Punjabi, Khanauri Prince ਦੇ ਨਾਲ।